ਇਹ ਵੀਡੀਓ ਨਾ ਤੁਸੀਂ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੁੰਦੇ ਤਾਂ ਵੇਖੀ ਹੋਣੀ ਹੈ। ਵੀਡੀਓ ਦੇ ਵਿੱਚ ਨਾ ਤੁਸੀਂ ਇੱਕ ਗੋਰੇ ਨੂੰ ਵੇਖ ਸਕਦੇ ਹੋ, ਜਿਸ ਨੇ ਕਿ ਆਪਣੇ ਪੰਜਾਬ ਦੇ ਰੀਤੀ ਰਿਵਾਜਾਂ ਵਾਂਗ ਆਪਣਾ ਵਿਆਹ ਕਰਵਾਇਆ। ਬਹੁਤ ਹੀ ਵਧੀਆ ਲੱਗਿਆ ਇਸ ਵੀਡੀਓ ਨੂੰ ਵੇਖ ਕੇ। ਤੁਹਾਡਾ ਵੀਡੀਓ ਬਾਰੇ ਕੀ ਕਹਿਣਾ, ਕਮੈਂਟ ਕਰਕੇ ਜਰੂਰ ਦੱਸਿਓ। ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਜਰੂਰ ਕਰਿਓ। ਇਸ ਵੀਡੀਓ ਦੇ ਵਿੱਚ ਨਾ ਤੁਸੀਂ ਵੇਖ ਸਕਦੇ ਹੋ ਵੀ ਲਾੜੇ ਨੂੰ ਜਦੋਂ ਸ਼ਗਨ ਦਿੱਤਾ ਜਾਂਦਾ ਤਾਂ ਤੁਹਾਨੂੰ ਪਤਾ ਹੀ ਹੈ ਵੀ ਸਰਵਾਲੇ ਨੂੰ ਵੀ ਲਾੜੇ ਦੇ ਕੋਲ ਬਿਠਾਇਆ ਜਾਂਦਾ ਹੈ। ਦੇਖੋ, ਲਾੜੇ ਨੂੰ ਤਾਂ ਸਾਰੇ ਰਿਸ਼ਤੇਦਾਰਾਂ ਵੱਲੋਂ ਸ਼ਗਨ ਦਿੱਤਾ ਜਾਂਦਾ ਹੈ ਤੇ ਤੁਸੀਂ ਵੇਖੋ ਵੀ ਸਰਵਾਲੇ ਨੂੰ ਕੋਈ ਵੀ ਨਹੀਂ ਸ਼ਗਨ ਦਿੰਦਾ। ਕੀ ਕਹਿਣਾ ਚਾਹੋਗੇ ਵੀਡੀਓ ਦੇ ਬਾਰੇ, ਕਮੈਂਟ ਕਰਕੇ ਜਰੂਰ ਦੱਸੋ। ਵੀਡੀਓ ਦੇ ਵਿੱਚ ਨਾ ਤੁਸੀਂ ਕੁੜੀ ਨੂੰ ਵੇਖ ਸਕਦੇ ਹੋ, ਜੋ ਆਪਣੇ ਵਿਆਹ ਨੂੰ ਲੈ ਕੇ ਦੇਖੋ ਕਿੰਨੀ ਖੁਸ਼ ਨਜ਼ਰ ਆ ਰਹੀ ਹੈ, ਕਿਉਂਕਿ ਜਿਹੜਾ ਇਹਦਾ ਜੀਵਨ ਸਾਥੀ ਹੈ ਉਹ ਬਹੁਤ ਹੀ ਚੰਗੇ ਸੁਭਾਅ ਦਾ ਇਨਸਾਨ ਹੈ। ਬਹੁਤ ਹੀ ਵਧੀਆ ਲੱਗਿਆ ਇਸ ਵੀਡੀਓ ਨੂੰ ਵੇਖ ਕੇ। ਜੇ ਚੰਗਾ ਜੀਵਨ ਸਾਥੀ ਮਿਲ ਜਾਵੇ ਤਾਂ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ। ਕੀ ਕਹਿਣਾ ਚਾਹੋਗੇ ਵੀਡੀਓ ਦੇ ਬਾਰੇ, ਕਮੈਂਟ ਕਰਕੇ ਜਰੂਰ ਦੱਸਿਓ। ਇਸ ਵੀਡੀਓ ਦੇ ਵਿੱਚ ਨਾ ਤੁਸੀਂ ਵੇਖ ਸਕਦੇ ਹੋ ਵੀ ਜਦੋਂ ਲਾੜਾ ਤੇ ਲਾੜੀ ਲਾਵਾਂ ਲਈ ਖੜੇ ਹੁੰਦੇ ਆ ਤਾਂ ਤੁਸੀਂ ਕੁਝ ਨੋਟ ਕੀਤਾ ਤਾਂ ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਅੱਗੇ ਸ਼ੇਅਰ ਜਰੂਰ ਕਰ ਦਿਓ।